ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਮੌਕੇ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਅਤੇ ਗੱਦੀ ਨਸ਼ੀਨ ਸਤਿਗੁਰ ਗਿਰਧਾਰੀ ਲਾਲ ਜੀ ਦੀ ਰਹਿਨੁਮਾਈ ਹੇਠ ਵਾਲਮੀਕ ਤੀਰਥ ਤੋਂ ਅੰਮ੍ਰਿਤਸਰ ਦੇ ਵੱਖ-ਵੱਖ ਚੌਂਕਾਂ ਅਤੇ ਬਾਜ਼ਾਰਾਂ ਵਿੱਚੋਂ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਵਾਲਮੀਕ ਭਾਈਚਾਰੇ ਨੇ ਹਿੱਸਾ ਲਿਆ। AV Punjab News ਤੋਂ ਪ੍ਰਦੀਪ ਕੁਮਾਰ ਦੀ ਖਾਸ ਰਿਪੋਰਟ।
ਥੋੜਾ ਪਿੱਛੇ ਨੂੰ ਥੋੜਾ।
ਬਾਬੇ ਬੜੀ ਕੀ ਹਾਲ ਜੇ? ਠੀਕ ਜੇ?
ਚਲੋ ਜੀ, ਚਲੋ ਚਲੋ ਜੀ।
ਸੱਚੇ ਸਾਹਿਬ ਦੀ ਰਹਿਮਤ ਨਾਲ ਸੁੱਖ ਸਮਰਿੱਧੀਆਂ ਆਈਆਂ। ਆਪੇ ਲਿਖ ਕੇ, ਆਪੇ ਲਿਖ ਕੇ ਕਾਜ ਰਚਾਨੇ ਆਇਆ। ਵਾਲਮੀਕੀ ਓੰਕਾਰ ਵਿਧਾਤਾ ਹਰੀਸ਼ਵਰ। ਆਪੇ ਮਿੱਥ ਕੇ, ਆਪੇ ਲਿਖ ਕੇ ਕਾਜ ਰਚਾਨੇ ਆਇਆ। ਵਾਲਮੀਕੀ ਓੰਕਾਰ ਵਿਧਾਤਾ ਹਰੀਸ਼ਵਰ ਹਰਿ ਰਾਇਆ। ਮਹਾਰਮੈਣ ਗ੍ਰੰਥ ਕੀਤੀ ਤੇ ਹੋਣ ਵਧਾਈਆਂ। ਵਾਲਮੀਕੀ ਪ੍ਰਭੂ ਕਿਰਪਾ ਕੀਤੀ ਤੇ ਹੋਣ ਵਧਾਈਆਂ।
ਸਭੇ ਅੰਗੀ ਸਾਕੀ ਆਏ ਦਰਸ਼ਨ ਪ੍ਰਭ ਕੇ ਪਾਣੇ। ਤੁਮਰੇ ਹੋਣ ਵਧਾਈਆਂ, ਘਰ ਘਰ ਖੁਸ਼ੀਆਂ ਵਸਣ ਲੱਗੀਆਂ, ਘਰ ਘਰ ਖੁਸ਼ੀਆਂ ਵਸਣ ਲੱਗੀਆਂ, ਉਹਦੀਆਂ ਸਭ ਵਡਿਆਈਆਂ। ਕੀਤੀ ਸੰਗਤ ਹੋਣ ਵਧਾਈਆਂ, ਵਾਲਮੀਕੀ ਪ੍ਰਭੂ ਕਿਰਪਾ। ਜੈ ਵਾਲਮੀਕੀ।
ਭਗਵਾਨ ਵਾਲਮੀਕੀ ਮਹਾਰਾਜ ਕੀ।
ਹੈਲੋ, ਲਓ ਜੀ, ਸਾਡੇ ਪਰਮ ਸੰਤ ਜਿਨ੍ਹਾਂ ਦਾ ਆਦੇਸ਼ ਹੈ ਕਿ ਆਪਾਂ ਹੁਣ ਰਵਾਂ ਦੀ ਵੀ ਸ਼ਰਾਰਤ ਜਿਹੜੀ ਹੈ ਨਾ ਕੀਤੀ ਜਾਏਗੀ, ਨਾ ਬਰਦਾਸ਼ਤ ਕੀਤੀ ਜਾਏਗੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਾਡੇ ਵਿੱਚ ਵਿੱਕੀ ਚੀਦਾ ਜੀ, ਮੈਂ ਸਵਾਗਤ ਕਰਦਾ ਹਾਂ। ਧੂਣਾ ਸਾਹਿਬ ਟਰਸਟ ਅਨਿਲ ਜੋਸ਼ੀ ਜੀ, ਮੈਂ ਸਵਾਗਤ ਕਰਦਾ ਹਾਂ। ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਵਿੱਚ ਯੂਥ ਪੰਜਾਬ ਪ੍ਰਧਾਨ ਸੁਮਿਤ, ਬਹੁਤ ਜੀ ਆਇਆਂ ਨੂੰ।
ਬਹੁਤ ਸਤਿਕਾਰਯੋਗ ਸਤਿਕਾਰਯੋਗ ਓਮ ਪ੍ਰਕਾਸ਼ ਜੀ ਗੱਬਰ ਸਾਹਿਬ, ਜਿਨ੍ਹਾਂ ਵੱਲੋਂ ਬਹੁਤ ਵੱਡਾ ਆਸ਼ੀਰਵਾਦ ਕੀਰਤਨੀ ਜਥੇ ਨੂੰ।
ਮਹਾਰਾਜ ਜੀ, ਸਿਆ ਤੇਰਾ ਅਗਰ ਰਮਾਇਣ ਸੁਲੱਖਣੀ ਸਤਿਗੁਰ ਸਭ ਦੇ ਘਰੀ ਲਿਆਏ। ਸੱਚੇ ਸਾਹਿਬ ਦੀ ਰਹਿਮਤ ਨਾਲ, ਸੱਚੇ ਸਾਹਿਬ ਦੀ ਰਹਿਮਤ ਨਾਲ ਸੁਖ ਸਮਰਿੱਧੀਆਂ ਆਈਆਂ। ਵਾਲਮੀਕੀ ਪ੍ਰਭੂ ਕਿਰਪਾ ਕੀਤੀ ਸੰਗਤ। ਆਪੇ ਲਿਖ ਕੇ ਆਪੇ ਲਿਖ ਕੇ ਕਾਜ ਰਚ, ਆਪੇ ਲਿਖ ਕੇ ਆਪੇ ਲਿਖ ਕੇ ਕਾਜ ਰਚਾਨੇ ਆਇਆ। ਵਾਲਮੀਕੀ ਓੰਕਾਰ ਵਿਧਾਤਾ, ਹਰਿ ਈਸ਼ਵਰ ਹਰਿ ਰਾਇਆ। ਤੇਰਾ ਨਾਮ ਪ੍ਰਭੂ।
ਵਾਲਮੀਕੀ ਪਰਮਾਤਮਾ ਤੇਰਾ ਸਤਿਗੁਰ ਸਭ ਦੇ ਘਰੀ ਲਿਆਏ। ਸ਼ਗਨ ਵਾਲਮੀਕੀ ਭਗਵਾਨ, ਰਘੁਕੁਲ ਕੀ ਵੰਸ਼ ਨ ਹੋਤੀ ਕਹਾਂ ਸੇ ਆਤੇ ਰਾਮ। ਵੰਸ਼ ਨ ਹੋਤੀ ਕਹਾਂ ਸੇ ਆਤੇ ਰਾਮ। ਰਘੁਕੁਲ ਕੀ ਵੰਸ਼ ਨ ਹੋਤੀ ਕਹਾਂ ਸੇ ਆਤੇ ਰਾਮ। ਰਘੁਕੁਲ ਕੀ ਵੰਸ਼ ਨ ਹੋਤੀ ਕਹਾਂ ਸੇ ਆਤੇ ਰਾਮ। ਜੈ ਵਾਲਮੀਕੀ। ਜੋਗੀਆਂ ਦਾ ਮਹਾ ਜੋਗੀ, ਰਾਜਿਆਂ ਦਾ ਮਹਾਰਾਜਾ, ਗੁਰੂ ਗਿਆਨ ਨਾਥ ਜਿਹਾ ਨਾ ਹੋਇਆ ਨਾ ਕੋਈ ਹੋਵਣਾ। ਵਾਲਮੀਕੀ ਤੀਰਥ ਆਜ਼ਾਦ ਸੀ ਕਰਾਇਆ ਤੂੰ, ਭੁੱਲੇ ਭਟਕਿਆਂ ਤਾਈਂ ਸਿੱਧੇ ਰਾਹੇ।
ਰਕੇਸ਼ ਨਾਥ, ਰਕੇਸ਼ ਨਾਥ ਕਿੱਥੇ ਆ?
ਹਾਂਜੀ ਹਾਂਜੀ ਹਾਂਜੀ,
ਉੱਥੇ ਕਰਦੇ ਗਾੜੀ।
ਜਗ੍ਹਾ ਹੈਗੀ ਨਾ ਅੱਗੇ, ਰਸ਼ ਪੈਣਾ, ਦੋ ਮਿੰਟ ਰਸ਼ ਪੈਣਾ, ਰਸ਼ ਪੈਣਾ। ਹਾਂਜੀ।
ਜੋ ਸੱਤ ਤਰੀਕ ਨੂੰ ਸਤਿਗੁਰੂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਆ ਰਿਹਾ ਵਾ ਉਸ ਸ਼ੁਭ ਦਿਹਾੜੇ ਦੀ ਸਾਧ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਦੇ ਆ।
ਜੀ।
ਉਹਦੇ ਮੁੱਖ ਰੱਖਦੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਉਹ ਗੋਲਬਾਗ ਤੋਂ ਨਿਕਾਲੀ ਜਾ ਰਹੀ ਆ। ਉਹਦੇ ਵਿੱਚ ਸਾਡੇ ਸੰਤ ਗਿਰਧਾਰੀ ਨਾਥ ਮਹਾਰਾਜ ਔਰ ਸਾਰਾ ਸੰਤ ਸਮਾਜ ਔਰ ਸਾਡੀ ਸੰਗਤ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਇਹ ਸਾਰੀ ਯਾਤਰਾ ਨਿਕਾਲੀ ਜਾ ਰਹੀ ਆ। ਇਸ ਅੰਮ੍ਰਿਤਸਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ।
ਇਹ ਪਾਰਕ ਦਾ ਨਾਮ ਵੀ ਚੇਂਜ ਕੀਤਾ ਗਿਆ।
ਹਾਂਜੀ, ਇਹ ਪਾਰਕ ਦਾ ਨਾਮ ਜਿਹੜਾ ਅੱਜ ਤੋਂ ਲਵ ਕੁਸ਼ ਪਾਰਕ ਰੱਖਿਆ ਗਿਆ ਵਾ, ਅੱਗੇ ਗੋਲਬਾਗ ਜੀ।
ਯਾਤਰਾ ਕਿੱਥੋਂ ਚੱਲ ਕੇ ਕਿੱਥੇ ਸਮਾਪਤ ਹੋਣੀ ਹੈ?
ਯਾਤਰੂ ਇਹ ਇੱਥੋਂ ਚੱਲੇਗੀ ਲੋਹਗੜ੍ਹ, ਲੋਹਗੜ੍ਹ ਤੋਂ ਕੀ ਮਾਲਾ ਖਜ਼ਾਨੇ ਵਾਲਾ, ਭਗਤਾਂ ਵਾਲਾ, ਭਗਤਾਂ ਵਾਲੇ ਤੋਂ ਜਿਹੜੀ ਉਹ ਗਰਵਾਲੀ ਗੇਟ ਜਾ ਕੇ ਸਮਾਪਤ ਹੋਏਗੀ।
ਸੰਗਤਾਂ ਲਈ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਲਈ ਬਹੁਤ ਗਾੜੀ ਦੇਖੋ ਜਾ ਕੇ ਪ੍ਰਬੰਧ ਆ, ਲੰਗਰ ਹਰ ਥਾਂ ਸਟਾਲ ਲੱਗੇ ਆ ਲਾਹੌਰੀ।
ਠੀਕ ਹੈ।
ਜੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਯਾਰ।
ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ। ਠੀਕ ਹੈ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਸੰਤ ਮਹਾਂਪੁਰਸ਼ ਮਲਕੀਤ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਰੰਭ ਕੀਤੀ ਜਾ ਰਹੀ ਹੈ। ਇਸ ਸ਼ੁਭ ਦਿਹਾੜੇ ਦੀਆਂ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਠੀਕ।
ਸਾਡਾ ਕੋਈ ਜ਼ਰੂਰੀ ਨਹੀਂ।
ਕੋਈ ਨਹੀਂ, ਕੋਈ ਨਹੀਂ, ਬੋਲੋ ਜੀ।
ਚਲੋ ਬੋਲ ਦੋ।
ਹਾਂਜੀ ਹਾਂਜੀ, ਬੋਲੋ ਜੀ, ਬੋਲੋ।
ਅੱਜ ਦੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਆ ਧੂਣਾ ਸਾਹਿਬ ਟਰਸਟ,
ਚੱਲਦੀ ਵੀ ਨਾ ਲਾਇਓ।
ਇਹਨਾਂ ਨੂੰ ਅੱਜ ਦੇ
ਆਈਡੀਆਂ ਥੱਲੇ ਕਰੋ ਯਾਰ, ਵਿੱਚ ਨਾ ਬੋਲੋ ਯਾਰ।
ਸਾਡੇ ਬਾਬਾ ਮਲਕੀਤ ਨਾਥ ਜੀ
ਆਵੇ ਆਵੇ ਆਵੇ
ਹਾਂਜੀ।
ਗੱਦੀ ਨਸ਼ੀਨ, ਬਾਬਾ ਗਿਰਧਾਰੀ ਨਾਥ ਜੀ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ ਚਾਰ ਤਰੀਕ ਤੇ।
ਬਾਹੋ ਬਾਹੋ ਬਾਹੋ
ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਇਸ ਤਰ੍ਹਾਂ ਹੀ ਸ਼ੋਭਾ ਯਾਤਰੀਆਂ ਆਪਣੇ ਸਮਾਜ ਨੂੰ ਵੀ ਕਹਿ ਰਹੇ ਆ ਵੀ ਇਸ ਤਰ੍ਹਾਂ ਇਕੱਠ ਕਰਕੇ ਤੇ ਸ਼ੋਭਾ ਯਾਤਰਾ ਕੱਢਣੀ ਚਾਹੀਦੀ ਆ। ਅਸੀਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਧੰਨਵਾਦ ਕਰਦੇ ਬਾਬਾ ਜੀ ਦਾ ਜਿਨ੍ਹਾਂ ਨੇ ਵਧੀਆ ਕਦਮ ਚੁੱਕਿਆ ਤੇ ਗੋਲਬਾਗ ਦੇ ਵਿੱਚ ਸ਼ੋਭਾ ਯਾਤਰਾ ਕੱਢੀ।
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
Yo, no, I ain't the type to give up. If I do something, man, I do it till I get what I want. I turn a business out of nothing into something I love. I got a poker face, but honestly, I'm not one to bluff. I flip a switch, never miss, man, I always stay up. Don't let them see you, bitch, always have a plan to stay tough. This life ahead of you ain't easy, it was built to be rough. But that's what makes a personality is tragedy, bro. Uh, so keep your head on your shoulders. Now we ain't out here moving rocks, we out here moving boulders. Now we ain't getting posterized, we out here making posters. And we ain't got nothing to hide, we move forward like soldiers. You better wake up for the pay stub or your pay up. Don't make love to the game, bruh. Fuck the game up. Change up, rearrange stuff to your brain nuts. Famous for the way up, play the game, bruh.
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
You know I'm always honest, there ain't no way I'm ever stopping.
I won't quit, keep going till I got it. I won't give up till I'm on top,
I'm always flirting with pain, she
ਮਹਾਰਾਜ ਜੀ ਦੇ ਉਪਲਬਧ ਚ ਸ਼ੋਭਾ ਯਾਤਰਾ ਸ੍ਰੀ ਓਮ ਪ੍ਰਕਾਸ਼ ਗੱਬਰ ਜੀ ਦੀ ਪ੍ਰਧਾਨਗੀ ਹੇਠ ਗੋਲਬਾਗ ਤੋਂ ਕੱਢੀ ਗਈ ਆ, ਜਿਹਦੇ ਵਿੱਚ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹ ਜਯੰਤੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਔਰ ਸਾਰਿਆਂ ਨੂੰ ਵੱਧ ਚੜ੍ਹ ਕੇ ਇੱਥੇ ਹਿੱਸਾ ਦੇਣ ਦੀ ਅਪੀਲ ਕਰਦੇ ਹਾਂ। ਧੰਨਵਾਦ ਜੀ।
ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜੋ ਅੱਜ ਵਿਸ਼ਾਲ ਸ਼ੋਭਾ ਯਾਤਰਾ ਸੰਤ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਪ੍ਰਗਟ ਦਿਵਸ ਨੂੰ ਲੈ ਕੇ ਕੱਢੀ ਜਾ ਰਹੀ ਹੈ। ਸਮੂਹ ਸਾਧ ਸੰਗਤ ਨੂੰ, ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਅਤੇ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜੈ ਗੁਰੂ ਵਾਲਮੀਕ।
ਬਾਬਾ ਜੀ ਸਾਹਮਣੇ ਸਾਹਮਣੇ ਆਜੋ, ਨਾਲ ਆਜੋ ਨਾਲ। ਬੋਲੇ ਸੋ ਨਿਰਭੈ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ।
ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਇਲਾਕੇ ਦੇ ਵਿੱਚ ਚਰਨ ਪਏ ਨੇ ਇਸ ਸ਼ੋਭਾ ਯਾਤਰਾ ਦੇ ਭਗਵਾਨ ਵਾਲਮੀਕ ਮਹਾਰਾਜ ਧੂਣੀ ਸਾਹਿਬ ਜੀ, ਧੂਣੀ ਨਾਥ ਜੀ, ਆਦੇਸ਼ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵਾਲਮੀਕ ਜੋਤ ਜਗਦੀ ਰਹੇ, ਵਾਲਮੀਕ ਜੋਤ ਜਗਦੀ ਰਹੇ, ਵਾਲਮੀਕ ਜੋਤ ਜਗਦੀ ਰਹੇ।
ਇਹ ਸਾਡੇ ਨਾਲ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ ਨੇ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਜਿਹੜਾ ਆਪਣਾ ਬਾਬਾ ਸਾਹਿਬ ਵਾਲਾ ਜਿਹੜਾ ਜਿੰਨਾ ਵੀ ਪ੍ਰੋਗਰਾਮ ਆ ਉਹ ਜਿਹੜਾ ਹੋਇਆ ਸੀ, ਉਹਨੂੰ ਸਾਰਾ ਫ੍ਰੀ ਕੋਸਟਲੀ ਕੇਸ ਸਾਡੇ ਚੀਮਾ ਸਾਹਿਬ ਜੀ ਵੱਲੋਂ ਲੜਿਆ ਜਾ ਰਿਹਾ। ਔਰ ਸਾਡੇ ਕਿਸੇ ਵੀ ਭਰਾ ਨੂੰ ਕਿਸੇ ਟਾਈਮ ਵੀ ਕੋਈ ਮੁਸ਼ਕਲ ਪੈਂਦੀ, ਸਾਡੀ ਖਾਸ ਕਰਕੇ ਸਾਡੀ ਸਮਾਜ ਨੂੰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਗਰੀਬ ਵਰਗ ਦੇ ਨਾਲ ਔਰ ਸੰਤਾਂ ਨੂੰ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਔਰ ਜਿੰਨੀ ਵੀ ਸਾਡੀ ਸਮਾਜ ਨੂੰ ਕਿਤੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਔਰ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਪੁਲਿਸ ਥਾਣੇ ਤੁਹਾਡੇ ਆ ਤੇ ਕਚਹਿਰੀ ਤੁਹਾਡੀ ਹੈ, ਠੀਕ ਹੈ। ਸਾਡਾ ਕਿਤੇ ਵੀ ਇਹਨਾਂ ਨੇ ਸਿਰ ਨਹੀਂ ਚੁੱਕਣ ਦਿੱਤਾ, ਕਿਤੇ ਵੀ ਅੱਜ ਤੱਕ ਜਿੰਨਾ ਚਿਰ ਵੀ ਇਹਨਾਂ ਦਾ ਭਰਾਵਾਂ ਦਾ ਵੱਡਿਆਂ ਦਾ ਸਾਡੇ ਸਿਰ ਤੇ ਹੱਥ ਹੈ, ਕਿਤੇ ਵੀ ਇਹਨਾਂ ਨੇ ਇੱਕੋ ਗੱਲ ਸਾਨੂੰ ਕਹੀ ਹੈ ਕਿ ਤੁਸੀਂ ਕਿਸੇ ਨਾਲ ਨਜਾਇਜ਼ ਕਰਨੀ ਨਹੀਂ, ਤੁਹਾਡੇ ਨਾਲ ਮੈਂ ਹੋਣ ਨਹੀਂ ਦਿੰਦਾ। ਸੋ ਇਹਨਾਂ ਵਾਸਤੇ ਵੀ ਜ਼ੋਰਦਾਰ ਤਾਲੀਆਂ, ਕਿਉਂਕਿ ਇਹ ਸਾਡਾ ਹਰ ਟਾਈਮ ਹੌਸਲਾ ਵਾ ਜਿਹੜਾ ਉਹ ਬੁਲੰਦ ਰੱਖਦੇ ਆ, ਕਿਉਂਕਿ ਇਹਨਾਂ ਵਰਗੇ ਸਾਡੇ ਭਰਾ ਵੱਡੇ ਹੋਣ ਤਾਂ ਮੇਰੇ ਖਿਆਲ ਨਾਲ ਅਸੀਂ ਕਦੇ ਵੀ ਸਾਡਾ ਜਿਹੜਾ ਸਿਰ ਆ ਸਾਡੀ ਸਮਾਜ।
ਉਹ ਲਿਖਿਆ ਬੁਲਾ ਕੇ ਮੈਨੂੰ ਸਨਮਾਨਿਤ ਕੀਤਾ।
ਅੱਜ ਅੱਜ ਦੇ ਦਿਹਾੜੇ ਦੀ ਮੈਂ ਸਭ ਪਹਿਲੇ ਆਪਣੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਸੰਗਤ ਇੱਥੇ ਪਧਾਰੀ ਹੈ, ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਸ ਜਨਮ ਬ- ਜਨਮ ਦਿਹਾੜੇ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਔਰ ਜਿਸ ਤਰ੍ਹਾਂ ਕਿ ਸਹੋਤਾ ਸਾਹਿਬ ਜੀ ਨੇ ਕਿਹਾ ਵਾ ਕਿ ਮੈਂ ਜਿਹੜਾ ਕਚਹਿਰੀ ਜਾਂ ਪੁਲਿਸ ਦਾ ਜਿਹੜਾ ਕੋਈ ਵੀ ਕੰਮ ਹੈ, ਇਹਨਾਂ ਨੂੰ ਕਿਹਾ ਵੀ ਤੁਹਾਡਾ ਸਿਰ ਨਹੀਂ ਝੁਕਣ ਦੇਵਾਂਗਾ, ਲੇਕਿਨ ਇਹਦੇ ਵਿੱਚ ਮੈਂ ਇਕੱਲਾ ਨਹੀਂ ਹੈਗਾ, ਇਹਨਾਂ ਸਾਰੇ ਭਰਾਵਾਂ ਦਾ ਮੇਰੇ ਨਾਲ ਸਾਥ ਵਾ, ਜਿਸ ਵਜ੍ਹਾ ਨਾਲ ਮੈਂ ਇਹਨਾਂ ਨੂੰ ਇੰਨੀ ਗੱਲ ਕਹਿ ਵੀ ਦਿੰਦਾ ਵਾ। ਔਰ ਆਪਾਂ ਇਹਨਾਂ ਸਾਰੇ ਮਿਲ ਜੁਲ ਕੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ। ਇਹਦੇ ਵਿੱਚ ਮੇਰੇ ਇਕੱਲੇ ਦਾ ਕੋਈ ਵੀ ਬੜੱਪਨ ਨਹੀਂ ਹੈਗਾ। ਇਹ ਮੇਰੇ ਆਪਣੇ ਭਰਾਵਾਂ ਜੀ, ਸਹੋਤਾ ਜੀ ਹੋਰਾਂ ਦਾ, ਸਾਰੇ ਬਾਬਾ ਜੀ ਹੋਰਾਂ ਦੇ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਭ ਕੁਝ ਸੰਭਵ ਹੋਇਆ ਵਾ। ਔਰ ਇਸ ਕਰਕੇ ਇਹਨਾਂ ਨੂੰ ਮੈਂ ਇੱਕ ਵਾਰੀ ਫੇਰ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਮੈਨੂੰ ਉਹਨਾਂ ਨੇ ਇਸ ਕੰਮ ਲਈ ਸਮਝਿਆ ਔਰ ਮੈਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ। ਮਿਹਰਬਾਨੀ।
ਨਾਲ ਸੰਘਰਸ਼ ਲੜਦੇ ਹੋ, ਇਸ ਤਰ੍ਹਾਂ ਹੀ ਇਹ ਵੀ ਉਸ ਟਾਈਮ ਤੇ ਮੇਰੇ ਨਾਲ ਅਹ, ਸੰਘਰਸ਼ ਲੜਦੇ ਰਹੇ ਆ। ਕਿਸੇ ਵੀ ਮਾੜੇ ਚੰਗੇ ਜਿਸ ਜਿਸ ਜਗ੍ਹਾ ਤੇ ਵੀ ਮੈਨੂੰ ਕਿਤੇ ਲੋੜ ਪੈਂਦੀ ਸੀ ਔਰ ਮੇਰੇ ਨਾਲ ਖੜਦੇ ਸੀ। ਔਰ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਉਹਨਾਂ ਨੂੰ ਫਿਰ ਤੋਂ ਇੱਕ ਵਾਰ ਜੀ ਆਇਆਂ ਨੂੰ ਕਹਿੰਦੇ ਆ। ਔਰ ਸਾਡੇ ਗੁੱਗੀ ਪਹਿਲਵਾਨ ਜੀ ਨੂੰ ਸਨਮਾਨਿਤ ਕਰਨ ਜਾ ਰਹੇ ਨੇ ਸਾਡੇ ਬਾਬਾ ਦਇਆਨਾਥ ਜੀ ਔਰ ਮਨਜੀਤ ਵੀਰ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣਾ ਮਾਨ ਸਨਮਾਨ ਆ ਜਿਹੜਾ ਉਹ ਸਟੇਜ ਦੇ ਉੱਪਰ ਆਣ ਕੇ ਲੈਣ। ਤੁਸੀਂ ਦੋ ਮਿੰਟ ਫੋਨ ਹੈ ਜਿਹੜਾ ਮਿੰਟੂ ਭਾਜੀ ਨੂੰ ਫੜਾ ਦਿਓ, ਫਿਰ ਮਿੰਟੂ ਭਾਜੀ ਆਣਗੇ, ਤੁਸੀਂ ਫੜ।
ਸਨੀ ਸਹੋਤਾ, ਧੂਣਾ ਸਾਹਿਬ ਟਰਸਟ, ਵਾਲਮੀਕ ਆਸ਼ਰਮ ਔਰ ਸਾਰੇ ਜਿੰਨੇ ਦੇਸ਼ ਵਾਸੀ ਨੇ, ਸਾਰਿਆਂ ਨੂੰ ਇਸ ਪ੍ਰਗਟ ਦਿਹਾੜੇ ਦੀਆਂ ਔਰ ਸਾਡੇ ਵੱਲੋਂ, ਸਾਡੀ ਸਮੁੱਚੀ ਜਿੰਨੀ ਵੀ ਟੀਮ ਆ ਪਿੰਡ ਫਤਾਹਪੁਰ ਦੀ, ਅਨਗੜ੍ਹ ਦੀ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਇਸ ਪ੍ਰਗਟ ਦਿਹਾੜੇ ਦੀਆਂ। ਔਰ ਜਿੰਨੀਆਂ ਵੀ ਸਮੁੱਚੀਆਂ ਸੰਗਤਾਂ ਪਹੁੰਚੀਆਂ ਸੀ ਇਸ ਸ਼ੋਭਾ ਯਾਤਰਾ ਦੇ ਵਿੱਚ, ਸਾਰਿਆਂ ਨੂੰ ਕੋਟੀ ਕੋਟ ਧੰਨਵਾਦ। ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਜਿਹੜੇ ਸਾਡੇ ਇਹ ਪਵਿੱਤਰ ਜਿਹੜੀ ਧਰਤੀ ਹੈਗੀ ਹੈ, ਸਾਡੀ ਗੁਰੂਆਂ ਦੀ ਧਰਤੀ ਹੈ, ਜਿਹੜੀ ਅੰਮ੍ਰਿਤਸਰ ਸਥਾਨ ਆ ਜਿਹੜਾ, ਜਿੱਥੇ ਸਾਡਾ ਆਸ਼ਰਮ ਵਾਲਮੀਕ ਆਸ਼ਰਮ ਔਰ ਸਾਡੀ ਬਹੁਤ ਹੀ ਸਾਡਾ ਸਤਿਕਾਰਯੋਗ ਸਾਡੀ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਔਰ ਬਾਬਾ ਦੀਪ ਸਿੰਘ ਜੀ ਦੀ ਧਰਤੀ ਹੈ ਜਿਹੜੀ, ਉੱਥੇ ਆਪਾਂ ਸਾਰਿਆਂ ਨੇ ਅੱਜ ਜਿਹੜੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਲੰਗਰ ਦੀ ਜਿਹੜਾ ਸੇਵਾ ਵਾ ਉਹ ਨਿਭਾਈ ਗਈ ਹੈ ਸਾਡੀ ਪੂਰੀ ਸਮੁੱਚੀ ਟੀਮ ਵੱਲੋਂ, ਪਿੰਡ ਫਤਾਹਪੁਰ ਦੀ ਟੀਮ ਵੱਲੋਂ। ਔਰ ਸਾਰਿਆਂ ਦਾ ਬਹੁਤ ਬਹੁਤ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਡਾ ਸਾਥ ਦਿੱਤਾ ਵਾ, ਲੰਗਰ ਖੇੜੇ ਦੇ ਵਿੱਚ ਸਾਡਾ ਸਾਥ ਦਿੱਤਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਤ ਬਾਬਾ ਦਇਆਨਾਥ ਜੀ, ਸਾਡੇ ਮਲਕੀਤ ਜੀ ਵੀਰ ਜੀ, ਸਾਡੇ ਚੇਅਰਮੈਨ ਬਿੱਟੂ ਬੋਰਾਂ ਵਾਲੇ ਜੀ, ਔਰ ਚਟਨੀ ਦੀ ਜਿਹੜੀ ਸੇਵਾ ਵਾ ਖਾਸ ਕਰਕੇ ਸਾਡੇ ਵੀਰਨਾਥ ਜੀ ਵੱਲੋਂ ਜਿਹੜੀ ਸੇਵਾ ਵਾ ਉਹ ਨਿਭਾਈ ਗਈ ਆ। ਔਰ ਸਮੁੱਚੀ ਜਿੰਨੀ ਵੀ ਸਾਡੀ ਟੀਮ ਆ, ਉਹਨਾਂ ਵੱਲੋਂ ਜਿਹਦੀ ਜਿਹੜੀ ਵੀ ਸੇਵਾ ਇਸ ਲੰਗਰ ਦੇ ਵਿੱਚ ਪਈ ਆ, ਰੱਬ ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਪਾਵੇ ਔਰ ਵੱਧ ਚੜ੍ਹ ਕੇ ਇਹ ਜਿਸ ਤਰ੍ਹਾਂ ਦੇ ਵੀ ਲੰਗਰ ਸਾਡੇ ਪੰਜਾਬ ਦੇ ਵਿੱਚ ਹੁੰਦੇ ਆ, ਵੱਧ ਚੜ੍ਹ ਕੇ ਉਹ ਲੰਗਰ ਲਗਾਉਣ। ਸੋ ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਇਸ ਜਨਮ ਦਿਹਾੜੇ ਦੀਆਂ, ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ ਮੈਂ ਅਨਿਲ ਚੀਮਾ, ਐਡਵੋਕੇਟ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ 'ਚ ਪ੍ਰੈਕਟਿਸ ਕਰਦਾ। ਇਹ ਜਿਹੜਾ ਦੇਖੋ, ਇਸ ਸਾਡੇ ਜਿਹੜੇ ਸ਼ੋਭਾ ਯਾਤਰਾ ਸਾਡੇ ਵਾਲਮੀਕ ਭਗਵਾਨ ਜੀ ਦੀ ਜਿਹੜੀ ਮਨਾਈ ਜਾਂਦੀ ਹੈ, ਅੱਜ ਤੋਂ ਨਹੀਂ, ਕਾਫੀ ਸਾਲਾਂ ਤੋਂ ਮਨਾਈ ਜਾ ਰਹੀ ਹੈ। ਔਰ ਜਿਹੜਾ ਅੱਜ ਕੱਲ੍ਹ ਦੇ ਮੁੰਡਿਆਂ ਨੇ, ਜਿਸ ਤਰ੍ਹਾਂ ਸਹੋਤਾ ਜੀ ਨੇ, ਇਹਨਾਂ ਨੇ ਆਪਸ 'ਚ ਆ ਕੇ ਇਸ ਚੀਜ਼ ਨੂੰ ਹੋਰ ਅੱਗੇ ਵਧਾਇਆ ਵਾ ਔਰ ਇਹਨੂੰ ਬੜੇ ਧੂਮ ਧਾਮ ਨਾਲ ਮਨਾ ਰਹੇ ਆ। ਇਸ ਵਾਸਤੇ ਮੈਂ ਇਹਨਾਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇਸ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ।